ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਨੇ? ਆਸ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਸਾਡੀ ਵੀਡੀਓ ਹੈਗੀ ਆ, ਇਹ ਸਾਡੀਆਂ ਬੀਬੀਆਂ ਲਈ, ਖਾਸ ਕਰਕੇ ਭੈਣਾਂ ਦੇ ਲਈ ਬਹੁਤ ਹੀ ਜਿਹੜੀ ਆ ਉਹ ਲਾਹੇਵੰਦ ਹੋਣ ਵਾਲੀ ਹੈ, ਕਿਉਂਕਿ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਜਾਂ ਹੁਣ ਜਾਣ ਲਵੋਗੇ ਕਿ ਪੰਜਾਬ ਸਰਕਾਰ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਤਕਰੀਬਨ 6110 ਪੋਸਟਾਂ ਜਿਹੜੀਆਂ ਵਾ ਉਹ ਪਬਲਿਸ਼ ਕੀਤੀਆਂ ਗਈਆਂ ਵਾ, ਜਿਹਦੀਆਂ ਕਿ ਹੈਗੀਆਂ ਨੇ ਆਂਗਣਵਾੜੀ ਵਰਕਰ ਤੇ ਆਂਗਣਵਾੜੀ ਹੈਲਪਰ ਦੀਆਂ, ਠੀਕ ਹੈ ਜੀ। ਤੇ ਬੜਾ ਹੀ ਸੁਨਹਿਰੀ ਮੌਕਾ ਤੇ ਬੰਪਰ ਭਰਤੀ ਹੈ ਇਹ। ਇਹਦੇ ਵਿੱਚ ਸਾਰੇ ਜਿਹੜੇ ਆ ਬੀਬੀਆਂ ਜਿਨ੍ਹਾਂ ਨੇ 12 10 ਪਾਸ ਕੀਤੀਆਂ ਹੋਈਆਂ ਨੇ, ਗ੍ਰੈਜੂਏਸ਼ਨ ਵੀ ਹੈਗੀਆਂ ਨੇ, ਉਹਨਾਂ ਲਈ ਵੀ ਇਹ ਸੁਨਹਿਰੀ ਮੌਕਾ, ਕਿਉਂਕਿ ਬਿਨਾਂ ਪੇਪਰ ਤੋਂ ਤੇ ਸਿੱਧਾ ਤੁਸੀਂ ਭਰਤੀ ਹੋ ਸਕਦੇ ਹੋ। ਸਿੰਪਲ ਤੁਹਾਡੀ ਜਿਹੜੀ ਇਹ ਪੜ੍ਹਾਈ ਦੀ ਮੈਰਿਟ ਬਣਨੀ ਹੈ ਤੇ ਉਹਦਾ ਜਿਹੜਾ ਪ੍ਰੋਪਰ ਵੇਰਵਾ ਹੈਗਾ ਉਹ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਆਓ, ਕਿੱਦਾਂ ਅਪਲਾਈ ਕਰਨਾ, ਕਿਹੜੀ ਵੈਬਸਾਈਟ 'ਤੇ ਜਾ ਕੇ ਅਪਲਾਈ ਕਰਨਾ, ਕਿੰਨੀਆਂ ਪੋਸਟਾਂ ਨੇ, ਡਿਸਟ੍ਰਿਕਟ ਵਾਈਜ਼ ਕਿੰਨੀਆਂ ਨੇ, ਠੀਕ ਹੈ ਜੀ। ਉਹ ਸਾਰੀਆਂ ਪੋਸਟਾਂ ਦਾ ਵੇਰਵਾ ਆਪਾਂ ਇਸ ਵੀਡੀਓ ਬਾਰੇ ਅੱਗੇ ਜਾਣਦੇ ਹਾਂ।
ਦੋਸਤੋ, ਆਪਣੀ ਸਕਰੀਨ ਦੇ ਉੱਤੇ ਤੁਸੀਂ ਜਿਹੜਾ ਹੈਗਾ ਵਾ ਉਹ ਡਿਪਾਰਟਮੈਂਟ ਦਾ ਅਫੀਸ਼ੀਅਲ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਤੁਸੀਂ ਦੇਖ ਰਹੇ ਹੋ, ਜਿਹਦੇ 'ਚ ਸੰਪੂਰਨ ਜਾਣਕਾਰੀ ਹੈ ਕਿ ਇਹ ਜਿਹੜੀ ਆਨਲਾਈਨ ਭਰਤੀ ਦੀ ਸ਼ੁਰੂਆਤ 19/11/25 ਤੋਂ ਸਵੇਰੇ 9 ਵਜੇ ਸ਼ੁਰੂ ਹੋਏਗੀ ਅਤੇ ਜਿਹੜੀ ਆਖਰੀ ਮਿਤੀ ਹੋਏਗੀ 10/12/2025 ਰਾਤ ਨੂੰ 12 ਵਜੇ ਤੱਕ, ਠੀਕ ਹੈ ਜੀ। ਅਤੇ ਆਹ ਜਿਹੜੀ ਵੈਬਸਾਈਟ ਵਿੱਚ ਨੀਲੇ ਅੱਖਰਾਂ ਦੇ ਵਿੱਚ ਮਾਰਕ ਕੀਤੀ ਹੋਈ ਹੈ sswcd.punjab.gov.in, ਇਹਦੇ 'ਤੇ ਜਾ ਕੇ ਤੁਸੀਂ ਆਨਲਾਈਨ ਮੋਡ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਕੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ 1316 ਜਿਹੜੀਆਂ ਹੈਗੀਆਂ ਨੇ ਉਹ anganwadi ਵਰਕਰਾਂ ਦੀਆਂ ਅਤੇ 4794 ਆਂਗਣਵਾੜੀ ਹੈਲਪਰਾਂ ਦੀਆਂ, ਜਿਹੜੀਆਂ ਟੋਟਲ 6110 ਅਸਾਮੀਆਂ ਦੀ ਅਰਜ਼ੀਆਂ ਦੀ ਮੰਗ ਕੀਤੀ ਹੋਈ ਹੈ। ਸੋ ਇਹ ਜਿਹੜੀ ਹੈਗੀ ਆ ਕੇਵਲ ਇਸਤਰੀਆਂ ਦੇ ਲਈ ਹੀ ਪੋਸਟ ਹੈ। ਸੋ ਜਿੰਨੀਆਂ ਵੀ ਲੜਕੀਆਂ ਜਿਨ੍ਹਾਂ ਦੀ ਉਮਰ 18 ਤੋਂ 37 ਸਾਲ ਦੇ ਦਰਮਿਆਨ ਆਉਂਦੀ ਹੈ, ਬਾਕੀ SC ਅਤੇ BC ਲਈ ਜਿੰਨੀ ਛੋਟ ਹੁੰਦੀ ਹੈ 3 ਤੋਂ 5 ਸਾਲ, ਉਹ ਵਿੱਚ ਪਾ ਕੇ ਤੁਸੀਂ ਜਿੰਨੀ ਉਮਰ ਬਣਦੀ ਹੈ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਵਾਲੀ ਜਿਹੜੀ ਆਨਲਾਈਨ ਆਪਾਂ ਨੂੰ ਵੈਬਸਾਈਟ ਦਿੱਤੀ ਆ, ਦਿੱਤੀ ਹੋਈ ਤਰੀਕ ਦੇ ਵਿੱਚ ਵਿੱਚ ਹੀ ਤੁਸੀਂ ਆਪਣੇ ਆਪ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਜਿਹੜੀ ਆਪਣੀ ਫੀਸ ਦਾ ਵੇਰਵਾ ਹੈਗਾ ਜੀ, ਜਨਰਲ ਵਾਸਤੇ 500 ਰੁਪਇਆ, SC, BC ਅਤੇ ਇਕਨੋਮੀਕਲ ਵੀਕਰ ਸੈਕਸ਼ਨ ਲਈ 250, ਠੀਕ ਹੈ ਜੀ। ਅਤੇ 500 ਅਤੇ 250 ਰੁਪਈਏ ਇਹ ਵਾਲੀ ਫੀਸ। ਤੁਸੀਂ ਆਨਲਾਈਨ ਹੀ ਸਾਰਾ ਪ੍ਰੋਸੈਸ ਹੋਣਾ ਅਤੇ ਅਕੈਡਮਿਕ ਮੈਰਿਟ ਹੀ ਬਣਨੀ ਹੈ, ਪੇਪਰ ਕੋਈ ਨਹੀਂ ਹੋਣਾ, ਠੀਕ ਹੈ ਜੀ। ਫਾਈਨਲ ਸਿਲੈਕਸ਼ਨ ਜਿਹੜੀ ਆ ਉਹ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਹੀ ਹੋਵੇਗੀ, ਠੀਕ ਹੈ ਜੀ। ਅਤੇ ਜਿਵੇਂ ਮੈਂ ਉਹਦੀ ਦੱਸ ਚੁੱਕਾ ਵੀ ਡਿਸਟ੍ਰਿਕਟ ਵਾਈਜ਼ ਹੁਣ ਕਿੰਨੀਆਂ ਪੋਸਟਾਂ ਨੇ। ਆਹ ਵਾਲੀ ਜਿਹੜੀ ਮੇਰੀ ਉੱਪਰ ਵਿਸ਼ੇਸ਼ ਸਾਰਣੀ ਤੁਹਾਨੂੰ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੋਣੀ ਆ, ਇਹਦਾ ਤੁਸੀਂ ਸਕਰੀਨਸ਼ਾਟ ਆਪਣੇ ਮੋਬਾਇਲ ਦੇ ਉੱਤੇ ਲੈ ਕੇ ਰੱਖ ਸਕਦੇ ਹੋ ਅਤੇ ਡਿਸਟ੍ਰਿਕਟ ਵਾਈਜ਼ ਜਿਹੜਾ ਹੈਗਾ ਆਪਣਾ ਅਸਾਮੀਆਂ ਦੇਖ ਸਕਦੇ ਹੋ ਜ਼ਿਲ੍ਹਾ ਵਾਈਜ਼, ਜਿੱਦਾਂ ਕਿ ਦੇਖ ਸਕਦੇ ਹੋ ਅੰਮ੍ਰਿਤਸਰ 293 ਪੋਸਟਾਂ ਟੋਟਲ, ਅਤੇ ਆਂਗਣਵਾੜੀ ਵਰਕਰਾਂ ਦੀਆਂ ਕਿੰਨੀਆਂ ਨੇ, ਠੀਕ ਹੈ, SC ਲਈ ਕਿੰਨੀਆਂ, BC ਲਈ ਕਿੰਨੀਆਂ। ਸੋ ਅਕੋਰਡਿੰਗ ਟੂ ਕੈਟਾਗਰੀ ਵਾਈਜ਼ ਸਾਰੀਆਂ ਪੋਸਟਾਂ ਜਿਹੜੀਆਂ ਇਹਦੇ 'ਚ ਪਬਲਿਸ਼ ਕੀਤੀਆਂ ਹੋਈਆਂ ਨੇ। ਬਾਕੀ ਅਗਰ ਤੁਸੀਂ ਡਿਟੇਲਡ ਜਾਣਕਾਰੀ ਲੈਣੀ ਹੈ ਤਾਂ ਉਹ ਅੱਗੇ ਜਾ ਕੇ ਆਪਾਂ ਨੂੰ ਜਿਹੜੀ ਹੈਗੀ ਆ ਉਹ ਨੋਟੀਫਿਕੇਸ਼ਨ, ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਹੈ, ਉਹ ਉਹਦੇ ਵਿੱਚ ਨਜ਼ਰ ਆਊਗੀ ਪਿੰਡ ਵਾਈਜ਼। ਯਾਨੀ ਕਿ ਤੁਸੀਂ ਆਪਣੇ ਡਿਸਟ੍ਰਿਕਟ ਦੇ ਵਿੱਚ ਪਿੰਡ ਦੇ ਬਾਰੇ 'ਚ ਪਤਾ ਕਰਨਾ ਚਾਹੁੰਦੇ ਕਿ ਤੁਹਾਡੇ ਪਿੰਡ 'ਚ ਅਸਾਮੀ ਹੈ ਜਾਂ ਨਹੀਂ ਹੈ, ਤਾਂ ਉਹ ਫਿਰ ਤੁਸੀਂ ਜਿਹੜਾ ਵਾ ਡਿਟੇਲਡ ਨੋਟੀਫਿਕੇਸ਼ਨ ਹੈਗਾ ਉਹ ਜਿਹੜੀ ਦਿੱਤੀ ਹੋਈ ਵੈਬਸਾਈਟ 'ਤੇ ਜਾ ਕੇ ਡਾਊਨਲੋਡ ਕਰਕੇ ਉਸ ਤੋਂ ਜਿਹੜਾ ਹੈਗਾ ਉਹ ਦੇਖ ਸਕਦੇ ਹੈਗੇ ਹੋ। ਸੋ ਦਿੱਤੀਆਂ ਹੋਈਆਂ ਤਰੀਕਾਂ ਦੇ ਵਿੱਚ ਆਪਣੇ ਆਪ ਨੂੰ ਐਨਰੋਲ ਕਰੋ ਅਤੇ ਸਭ ਨੂੰ ਬੈਸਟ ਆਫ ਲੱਕ। ਅਤੇ ਬੰਪਰ ਭਰਤੀ ਹੈ ਜੀ ਇਹ ਡਿਪਾਰਟਮੈਂਟ ਵੱਲੋਂ, ਅਤੇ ਪੰਜਾਬ ਗੌਰਮੈਂਟ ਦੀ ਜਿਹੜੀ ਤਨਖਾਹ ਵੇਰਵਾ ਹੈਗਾ ਉਸ ਦੇ ਅਕੋਰਡਿੰਗ ਹੀ ਤਨਖਾਹ ਮਿਲੂਗੀ, ਠੀਕ ਹੈ ਜੀ। ਸੋ ਇਹ ਸਾਰੀ ਵੀਡੀਓ ਜਿਹੜੀ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਕਿਸੇ ਨੂੰ ਇਹਨਾਂ ਪੋਸਟਾਂ ਬਾਰੇ ਪਤਾ ਲੱਗ ਸਕੇ ਅਤੇ ਕੋਈ ਇਸ ਦਾ ਲਾਭ ਉਠਾ ਸਕੇ। ਇਸ ਜਿਹੀਆਂ ਜਿਹੜੀਆਂ ਵੀਡੀਓਜ਼ ਵਾਸਤੇ ਤੁਸੀਂ ਮੇਰੇ ਚੈਨਲ Arsh Hi-Tech Info ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਪਹੁੰਚ ਸਕਣ, ਅਤੇ ਇਸ ਵੀਡੀਓ ਨੂੰ ਅਗਾਂਹ ਵੱਧ ਤੋਂ ਵੱਧ ਲੋੜਵੰਦ ਮੈਂਬਰਾਂ ਤੱਕ ਸ਼ੇਅਰ ਕਰੋ। ਧੰਨਵਾਦ।